DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਅੱਜ ਲੁਧਿਆਣਾ ਦੇ ਲਈ ਅਹਿਮ ਦਿਨ ਹੈ, ਤਾਂ ਲੁਧਿਆਣਾ ਨੂੰ ਪਹਿਲੀ ਮਹਿਲਾ ਮੇਅਰ ਮਿਲੀ ਹੈ। ਤਾਂ ਮੇਰੇ ਨਾਲ punjab ਪ੍ਰਧਾਨ Aman Arora ਜੀ ਮੌਜੂਦ ਨੇ। ਅਰੋੜਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਲੁਧਿਆਣਾ ਨੂੰ ਪਹਿਲੀ ਮਹਿਲਾ ਮੇਅਰ ਮਿਲੀ ਹੈ?
ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਲੁਧਿਆਣੇ ਨੂੰ, ਸਾਡੇ ਸਾਰੇ ਲੁਧਿਆਣੇ ਦੀਆਂ ਮਾਵਾਂ ਭੈਣਾਂ ਨੂੰ, ਸਾਰੇ ਕਾਉਂਸਲਰਸ ਨੂੰ, ਸਾਰਿਆਂ ਨੂੰ ਔਰ ਪੂਰੀ ਲੀਡਰਸ਼ਿਪ ਨੂੰ ਬਹੁਤ ਬਹੁਤ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਮੁਬਾਰਕਾਂ ਕਿ ਇੱਕ ਨਵਾਂ ਮੀਲ ਪੱਥਰ ਹੈ ਜਿਹੜਾ ਉਹ ਅੱਜ ਆਮ ਆਦਮੀ ਪਾਰਟੀ ਨੇ ਲੁਧਿਆਣਾ ਦੇ ਵਿੱਚ ਸਿਰਜਿਆ। ਪਹਿਲੇ ਮਹਿਲਾ ਮੇਅਰ ਉਹ ਬਣੇ ਨੇ ਤੇ ਪੂਰੀ ਟੀਮ ਨੂੰ ਲੈ ਕੇ ਉਹ ਕੰਮ ਕਰਨਗੇ। ਡਿਵੈਲਪਮੈਂਟ ਦੀਆਂ ਨਵੀਆਂ ਬੁਲੰਦੀਆਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਵਾਂਗੇ ਲੁਧਿਆਣਾ ਦੇ ਵਿੱਚ।
ਵਿਰੋਧੀਆਂ ਦੇ ਵੱਲੋਂ ਬਾਹਰ ਬਹੁਤ ਸਾਰੇ ਸਵਾਲ ਚੁੱਕੇ ਗਏ ਨੇ, ਕਹਿੰਦੇ ਹਾਊਸ ਦੀ ਮਰਿਆਦਾ ਨੂੰ ਭੰਗ ਕੀਤਾ ਗਿਆ, ਬਿਨਾਂ VOTING ਤੋਂ ਹੀ ਨਾਮ ਅਨਾਉਂਸ ਕਰ ਦਿੱਤਾ ਗਿਆ, ਸੀਐਮ ਸਾਹਿਬ ਦੇ ਵੱਲੋਂ ਪਹਿਲੇ ਟਵੀਟ ਕਰ ਦਿੱਤਾ ਗਿਆ।
ਐਕਚੁਅਲੀ ਵਿਰੋਧੀ ਦੀ ਪ੍ਰੋਬਲਮ ਇਹ ਹੈ ਜੀ ਕਿ ਉਹ ਪੜ੍ਹ ਕੇ ਨਹੀਂ ਆਉਂਦੇ ਹੈਗੇ। ਉਹਨਾਂ ਨੂੰ ਕਹੋ ਕਿ ਜਿਹੜਾ ਬਾਇਲਾਜ਼ ਨੇ ਉਹ ਪੜ੍ਹ ਕੇ ਆਉਣ, ਐਕਟ ਪੜ੍ਹ ਕੇ ਆਉਣ, ਉਹਦੇ ਵਿੱਚ ਸਪਸ਼ਟ ਲਿਖਿਆ ਬਾਈ ਰੇਜ਼ਿੰਗ ਹੈਂਡਸ, ਔਰ ਪਿਛਲੇ ਸਮੇਂ ਦੇ ਵਿੱਚ ਇਹੀ ਹੁੰਦਾ ਹੈ। ਸੋ ਉਹਨਾਂ ਨੂੰ ਕਹੋ ਪੜ੍ਹ ਕੇ ਆਉਣ, ਜੇ ਨਹੀਂ ਹੈਗੇ ਉਹਨਾਂ ਕੋਲ ਕਾਗਜ਼ ਤਾਂ ਮੈਂ ਭੇਜ ਦੂੰਗਾ।
ਸਰ, ਹੁਣ ਕੀ ਲੱਗਦਾ ਕਿ ਸ਼ਹਿਰ ਦੇ ਤਕਰੀਬਨ ਬਾਈ ਮਹੀਨਿਆਂ ਬਾਅਦ ਮੇਅਰ ਦੀ ਕੁਰਸੀ ਖਾਲੀ ਪਈ ਸੀ, ਬਾਈ ਮਹੀਨਿਆਂ ਬਾਅਦ ਮੇਅਰ ਦੀ ਕੁਰਸੀ ਅੱਜ ਇੱਕ ਮਹਿਲਾ ਮੇਅਰ ਬੈਠੇ ਨੇ, ਤਾਂ ਕੀ ਲੱਗਦਾ ਹੁਣ ਸ਼ਹਿਰ ਦਾ ਵਿਕਾਸ ਸਹੀ ਤਰੀਕੇ ਨਾਲ ਹੋ ਪਾਵੇਗਾ?
ਹੰਡਰਡ ਪਰਸੈਂਟ ਜੀ, ਬਹੁਤ ਸਪੀਡ ਦੇ ਉੱਪਰ ਕੰਮ ਹੈ ਜਿਹੜਾ ਉਹ ਹੋਏਗਾ।
ਪਾਰਟੀ ਦੇ ਵਿੱਚ ਕੋਈ ਤਾਲਮੇਲ ਸਭ ਕੁਝ ਸਹੀ ਚੱਲ ਰਿਹਾ ਜੀ?
ਬਿਲਕੁਲ ਕੋਈ ਦਿੱਕਤ ਨਹੀਂ ਹੈ ਜੀ, ਬਹੁਤ ਵਧੀਆ। ਸਾਰੇ ਸਾਰਾ ਤੁਸੀਂ ਦੇਖਿਆ ਨਹੀਂ ਹੈਗਾ, ਸਾਰੇ ਇਸ ਦਾ ਪਰਿਵਾਰ ਬਣ ਕੇ, ਟੀਮ ਬਣ ਕੇ ਕੰਮ ਕਰਦੇ ਆਂ, ਹੀ ਅੱਗੇ ਕਰਾਂਗੇ।
ਤਾਂ ਬਿਲਕੁਲ ਮੇਰੇ ਨਾਲ ਮੇਅਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਕੈਮਰਾ ਪਰਸਨ ਮਾਨ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ। DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਅੱਜ ਲੁਧਿਆਣਾ ਦੇ ਲਈ ਅਹਿਮ ਦਿਨ ਹੈ, ਤਾਂ ਲੁਧਿਆਣਾ ਨੂੰ ਪਹਿਲੀ ਮਹਿਲਾ ਮੇਅਰ ਮਿਲੀ ਹੈ। ਤਾਂ ਮੇਰੇ ਨਾਲ punjab ਪ੍ਰਧਾਨ Aman Arora ਜੀ ਮੌਜੂਦ ਨੇ। ਅਰੋੜਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਲੁਧਿਆਣਾ ਨੂੰ ਪਹਿਲੀ ਮਹਿਲਾ ਮੇਅਰ ਮਿਲੀ ਹੈ?
ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਲੁਧਿਆਣੇ ਨੂੰ, ਸਾਡੇ ਸਾਰੇ ਲੁਧਿਆਣੇ ਦੀਆਂ ਮਾਵਾਂ ਭੈਣਾਂ ਨੂੰ, ਸਾਰੇ ਕਾਉਂਸਲਰਸ ਨੂੰ, ਸਾਰਿਆਂ ਨੂੰ ਔਰ ਪੂਰੀ ਲੀਡਰਸ਼ਿਪ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਇੱਕ ਨਵਾਂ ਮੀਲ ਪੱਥਰ ਹੈ ਜਿਹੜਾ ਉਹ ਅੱਜ ਆਮ ਆਦਮੀ ਪਾਰਟੀ ਨੇ ਲੁਧਿਆਣਾ ਦੇ ਵਿੱਚ ਸਿਰਜਿਆ। ਪਹਿਲੇ ਮਹਿਲਾ ਮੇਅਰ ਉਹ ਬਣੇ ਨੇ ਤੇ ਪੂਰੀ ਟੀਮ ਨੂੰ ਲੈ ਕੇ ਉਹ ਕੰਮ ਕਰਨਗੇ। ਡਿਵੈਲਪਮੈਂਟ ਦੀਆਂ ਨਵੀਆਂ ਬੁਲੰਦੀਆਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਵਾਂਗੇ ਲੁਧਿਆਣਾ ਦੇ ਵਿੱਚ।
ਵਿਰੋਧੀਆਂ ਦੇ ਵੱਲੋਂ ਬਾਹਰ ਬਹੁਤ ਸਾਰੇ ਸਵਾਲ ਚੁੱਕੇ ਗਏ ਨੇ, ਕਹਿੰਦੇ ਹਾਊਸ ਦੀ ਮਰਿਆਦਾ ਨੂੰ ਭੰਗ ਕੀਤਾ ਗਿਆ, ਬਿਨਾਂ VOTING ਤੋਂ ਹੀ ਨਾਮ ਅਨਾਉਂਸ ਕਰ ਦਿੱਤਾ ਗਿਆ, ਸੀਐਮ ਸਾਹਿਬ ਦੇ ਵੱਲੋਂ ਪਹਿਲੇ ਟਵੀਟ ਕਰ ਦਿੱਤਾ ਗਿਆ।
ਐਕਚੁਅਲੀ ਵਿਰੋਧੀ ਦੀ ਪ੍ਰੋਬਲਮ ਇਹ ਹੈ ਜੀ ਕਿ ਉਹ ਪੜ੍ਹ ਕੇ ਨਹੀਂ ਆਉਂਦੇ ਹੈਗੇ। ਉਹਨਾਂ ਨੂੰ ਕਹੋ ਕਿ ਜਿਹੜਾ ਬਾਇਲਾਜ਼ ਨੇ ਉਹ ਪੜ੍ਹ ਕੇ ਆਉਣ, ਐਕਟ ਪੜ੍ਹ ਕੇ ਆਉਣ, ਉਹਦੇ ਵਿੱਚ ਸਪਸ਼ਟ ਲਿਖਿਆ ਬਾਈ ਰੇਜ਼ਿੰਗ ਹੈਂਡਸ, ਔਰ ਪਿਛਲੇ ਸਮੇਂ ਦੇ ਵਿੱਚ ਇਹੀ ਹੁੰਦਾ ਹੈ। ਸੋ ਉਹਨਾਂ ਨੂੰ ਕਹੋ ਪੜ੍ਹ ਕੇ ਆਉਣ, ਜੇ ਨਹੀਂ ਹੈਗੇ ਉਹਨਾਂ ਕੋਲ ਕਾਗਜ਼ ਤਾਂ ਮੈਂ ਭੇਜ ਦੂੰਗਾ।
ਸਰ, ਹੁਣ ਕੀ ਲੱਗਦਾ ਕਿ ਸ਼ਹਿਰ ਦੇ ਤਕਰੀਬਨ ਬਾਈ ਮਹੀਨਿਆਂ ਬਾਅਦ ਮੇਅਰ ਦੀ ਕੁਰਸੀ ਖਾਲੀ ਪਈ ਸੀ, ਬਾਈ ਮਹੀਨਿਆਂ ਬਾਅਦ ਮੇਅਰ ਦੀ ਕੁਰਸੀ ਅੱਜ ਇੱਕ ਮਹਿਲਾ ਮੇਅਰ ਬੈਠੇ ਨੇ, ਤਾਂ ਕੀ ਲੱਗਦਾ ਹੁਣ ਸ਼ਹਿਰ ਦਾ ਵਿਕਾਸ ਸਹੀ ਤਰੀਕੇ ਨਾਲ ਹੋ ਪਾਵੇਗਾ?
ਹੰਡਰਡ ਪਰਸੈਂਟ ਜੀ, ਬਹੁਤ ਸਪੀਡ ਦੇ ਉੱਪਰ ਕੰਮ ਹੈ ਜਿਹੜਾ ਉਹ ਹੋਏਗਾ।
ਪਾਰਟੀ ਦੇ ਵਿੱਚ ਕੋਈ ਤਾਲਮੇਲ ਸ- ਸਭ ਕੁਝ ਸਹੀ ਚੱਲ ਰਿਹਾ ਜੀ?
ਬਿਲਕੁਲ ਕੋਈ ਦਿੱਕਤ ਨਹੀਂ ਹੈ ਜੀ, ਬਹੁਤ ਵਧੀਆ। ਸਾਰੇ ਸਾਰਾ ਤੁਸੀਂ ਦੇਖਿਆ ਨਹੀਂ ਹੈਗਾ, ਸਾਰੇ ਇਸ ਦਾ ਪਰਿਵਾਰ ਬਣ ਕੇ, ਟੀਮ ਬਣ ਕੇ ਕੰਮ ਕਰਦੇ ਆਂ, ਹੀ ਅੱਗੇ ਕਰਾਂਗੇ।
ਤਾਂ ਬਿਲਕੁਲ ਮੇਰੇ ਨਾਲ ਅ, ਮੇਅਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਕੈਮਰਾ ਪਰਸਨ ਮਾਨ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।